ਵੀਲ ਚੇਅਰ ਕਿੰਨੀਆਂ ਨੇ?
ਦੋ ਵੀਲ ਚੇਅਰਸ ਹੁੰਦੀਆਂ ਨੇ।
ਕਿਉਂ ਨਹੀਂ ਖੜੀਆਂ ਇੱਥੇ? ਹੁਣ ਇੱਕਦਮ ਕੋਈ ਐਕਸੀਡੈਂਟ ਕੇਸ ਆ ਗਏ, ਤਿੰਨ ਚਾਰ ਅੱਠ ਬੰਦੇ ਵੀ ਆ ਸਕਦੇ ਨੇ। ਇੱਥੇ ਵੀਲ ਚੇਅਰ ਔਰ ਸਟ੍ਰੈਚਰ ਕਿਉਂ ਨਹੀਂ ਹੈ? ਐਮਰਜੈਂਸੀ ਬਾਹਰ ਹੋਣੀ ਚਾਹੀਦੀ ਨੇ। ਤੇ ਸਟ੍ਰੈਚਰ ਨੂੰ ਲਿਜਾਣ ਵਾਲੇ ਇੱਥੋਂ ਕਿੰਨੇ ਬੰਦੇ ਨੇ ਤੁਹਾਡੇ ਕੋਲ ਬਾਹਰ ਜਿਹੜੇ ਖੜੇ ਰਹਿੰਦੇ ਨੇ ਐਟ ਟਾਈਮ?
ਅਹ, ਅਹ, ਦੋ ਕਲਾਸ ਫੋਰ ਹੁੰਦਾ ਹੈ।
ਕਿੱਥੇ ਨੇ? ਬੁਲਾਓ ਉਹਨਾਂ ਨੂੰ। ਸਿਵਲ ਸਰਜਨ ਸਾਹਿਬ, ਵੈਰੀ ਮਿਸਮੈਨੇਜਮੈਂਟ। ਇਹ ਹਸਪੀਟਲ ਨੂੰ ਕੋਈ ਜੰਜ ਘਰ ਥੋੜ੍ਹਾ ਹੈਗਾ। It is not a banquet hall ਕਿ ਹੈ ਹੈ, ਨਹੀਂ ਹੈ ਨਹੀਂ ਹੈ, ਇਸ ਤਰ੍ਹਾਂ ਥੋੜ੍ਹਾ ਹੁੰਦਾ ਹੈਗਾ। ਇੱਥੇ ਹੁਣ ਐਕਸੀਡੈਂਟ ਕੇਸ ਹੋ ਜਾਏ ਰੋਡ ਦੇ ਉੱਪਰ, ਛੇ ਬੰਦੇ ਆ ਗਏ ਔਰ ਉਹ ਸਟ੍ਰੈਚਰ ਹੀ ਨਹੀਂ ਹੈਗੇ।
ਲਾਸਟ ਟਾਈਮ ਰੋਲ ਕੀਤਾ, ਸਟ੍ਰੈਚਰ ਪਿਆ ਸੀ ਮੈਂ
ਇੱਕ ਨਹੀਂ ਚਾਹੀਦਾ ਨਾ, ਛੇ ਚਾਹੀਦੇ ਨੇ ਮਿਨੀਮਮ, ਮਿਨੀਮਮ ਛੇ ਸਟ੍ਰੈਚਰ ਚਾਹੀਦੇ ਨੇ ਰੈਡੀ ਪੋਜੀਸ਼ਨ 'ਚ ਔਰ ਛੇ ਵੀਲਚੇਅਰ ਚਾਹੀਦੀਆਂ ਨੇ। ਕਿਉਂ ਨਹੀਂ ਨੇ ਵੀ ਇੱਥੇ? ਤੁਸੀਂ ਕੋਰਸ ਕੀਤਾ ਹੋਇਆ, ਤੁਸੀਂ ਡਾਕਟਰ ਆਏ ਹੋ, ਤੁਸੀਂ ਸ਼ਪਥ ਲੈ ਕੇ ਆਏ ਹੋ ਕਿ ਸੇਵਾ ਕਰਾਂਗੇ, ਤੇ ਜੇ ਸਰਕਾਰ ਨੇ ਸਾਰੇ ਸਾਧਨ ਦਿੱਤੇ ਹੋਏ ਨੇ, ਮੈਂ ਤਾਂ ਹੈਰਾਨ ਹੋ ਰਿਹਾ ਕਿ ਕਿਉਂ ਨਹੀਂ ਹੈ ਇਹ। ਤੁਸੀਂ ਇੱਥੇ ਖੜੇ ਰਹਿਣਾ ਚਾਹੀਦਾ ਸਟੇ ਜਿਵੇਂ ਕੋਈ ਉਤਰਿਆ, ਸਭ ਤੋਂ ਪਹਿਲੇ ਕੀ ਚਾਹੀਦਾ ਉਹਨੂੰ? ਸਟ੍ਰੈਚਰ। ਐਵੇਂ ਲੈ ਕੇ ਥੋੜ੍ਹਾ ਜਾਇਆ। ਹੁਣ ਐਂਬੂਲੈਂਸ ਇੱਕ ਪ੍ਰਾਈਵੇਟ ਚ ਆਏ ਸਨ, ਆਪਣੇ ਸਟ੍ਰੈਚਰ ਨਾਲ ਲੈ ਕੇ ਆਏ ਸੀ। ਮੈਂ ਉਸੇ ਵੇਲੇ ਦੇਖ ਲਿਆ ਸੀ ਕਿ ਇੱਥੇ ਸਟ੍ਰੈਚਰ ਹੈ ਹੀ ਨਹੀਂ ਹੈ। ਬੜਾ ਮਿਸਮੈਨੇਜਮੈਂਟ ਹੈ ਔਰ ਤੁਸੀਂ ਲੇਡੀਜ਼ ਤੱਕ ਦੇ ਟਾਇਲਟ ਦਾ ਖਿਆਲ ਨਹੀਂ ਰੱਖ ਰਹੇ। ਮੈਂ ਤਾਂ ਬੜਾ ਮੈਨੂੰ ਬੜਾ ਸਰਪ੍ਰਾਈਜ਼ ਹੋ ਰਿਹਾ ਹੈ। I am very shocked. ਇੰਨਾ ਬੁਰਾ ਹਾਲ ਹੈ ਇੱਥੇ। ਮੋਰਚਰੀ 'ਚ ਕਿੰਨੇ ਤੁਹਾਡੇ ਕੋਲ ਬਾਕਸ ਹੈਗੇ ਨੇ ਮੋਰਚਰੀ ਦੇ?
ਸਰ, ਟੋਟਲ ਫੋਰ ਫਰੀਜ਼ਰਸ ਨੇ ਸਰ।
ਹੂੰ ਰਨਿੰਗ ਕੰਡੀਸ਼ਨ ਚ ਹੈ?
ਉਹਦੇ ਵਿੱਚੋਂ ਸਰ ਚਾਰ ਰਨਿੰਗ ਕੰਡੀਸ਼ਨਸ ਨੇ ਫਰੀਜ਼ਰ।
ਹਰ ਚੀਜ਼ ਦੇ ਨੋਰਮਸ ਹੁੰਦੇ ਨੇ ਕਿ ਬਲੱਡ ਬੈਂਕ ਵਿੱਚ ਸੌ ਯੂਨਿਟ ਚਾਹੀਦਾ ਹੀ ਚਾਹੀਦਾ ਹੈ। ਕੁਛ ਨਾ ਹੋਵੇ ਇੱਥੇ ਤਾਂ ਵੀ, ਹੁਣੇ ਅੱਗ ਲੱਗ ਜਾਏ ਕਿਧਰੇ, ਹੁਣੇ ਭੂਚਾਲ ਆ ਜਾਏ, ਤੂਫਾਨ ਆ ਜਾਏ, ਐਮਰਜੈਂਸੀ ਆ ਜਾਏ।
ਡਿਜ਼ਾਸਟਰ।
ਹਾਂ।
ਚਿਹਰਾ ਬਚਾ ਸੀ।
ਓਕੇ, ਉਹ ਡਬਲ ਚਾਰਜ ਦੇਖ ਰਹੇ ਸੀ?
ਉਹ ਡਬਲ ਚਾਰਜ ਦੇਖਦੇ ਸੀਗੇ।
ਕਿੰਨਾ ਚਿਰ ਦੇਖਿਆ ਉਹਨਾਂ ਨੇ?
ਸਰ, ਮੈਂ ਵੀ ਇੱਕ ਦੋ ਮਹੀਨੇ ਹੀ ਹੋਇਆ ਉਸ ਤੋਂ ਮੇਰੇ ਤੋਂ ਪਹਿਲੇ ਤਿੰਨ ਤਿੰਨ ਸਾਢੇ ਤਿੰਨ।
ਉਹਨਾਂ ਨੇ ਅ, ਤਿੰਨ ਮਹੀਨੇ, ਸਾਢੇ ਤਿੰਨ ਮਹੀਨੇ ਦੇਖਿਆ।
ਨਹੀਂ, ਜਿਹੜਾ ਇੰਨਾ ਵੱਡਾ ਮਿਸਮੈਨੇਜਮੈਂਟ ਹੈ।
ਸਰ, ਇਸੇ ਲਈ ਚੇਂਜ ਕੀਤੇ ਸੀ।
ਮੇਰੀ ਗੁਜ਼ਾਰਿਸ਼ ਹੈ, ਤੁਸੀਂ ਆਪੇ ਜਵਾਬ ਦੇ ਦਿਓ ਕਿ ਜੋ ਮਿਸਮੈਨੇਜਮੈਂਟ ਹੈ, ਚਾਹੇ ਐਂਬੂਲੈਂਸ ਚਾਹੇ ਚਾਹੇ ਵਾਸ਼ਰੂਮ ਚਾਹੇ ਜੋ ਜੋ ਮੈਂ ਦੇਖੇ ਨੇ, ਉਹਦਾ ਜ਼ਿੰਮੇਵਾਰ ਆਪਾਂ ਇਹਨਾਂ ਨੂੰ ਠਹਿਰਾਈਏ, ਤੁਹਾਨੂੰ ਠਹਿਰਾਈਏ? ਗੱਲ ਖਤਮ ਹੋ ਜਾਂਦੀ ਹੈ। ਹੈ ਤੇ ਹੈ ਹੀ ਉਹ ਤੇ ਮਿਸ। ਦੱਸੋ ਭੈਣ ਜੀ, ਹੈ ਕੋਈ ਨੰਬਰ? ਤੁਸੀਂ ਕਿਵੇਂ ਜੱਜ ਕਰੋਗੇ ਕਿ ਤੁਸੀਂ ਕਿਸੇ ਪੇਸ਼ੈਂਟ ਨੂੰ ਘਰ ਭੇਜਿਆ, ਉਹ ਪਹੁੰਚਿਆ ਕਿ ਨਹੀਂ ਪਹੁੰਚਿਆ, ਉਹਦੇ ਕੋਲ ਪੈਸੇ ਲਿੱਤੇ ਨੇ ਕਿ ਨਹੀਂ ਲਿੱਤੇ, ਉਹਨੂੰ ਦੁ- ਦੁਖੀ ਕੀਤਾ ਡਰਾਈਵਰ ਨੇ ਉਹਨੂੰ, ਕਿਵੇਂ ਕਿਵੇਂ ਸਾਬਿਤ ਕਰੋਗੇ ਤੁਸੀਂ ਦੱਸੋ?
ਬੇਸਿਕਲੀ ਨਰਸਿੰਗ ਸਿਸਟਰ ਇਹਨਾਂ ਨੇ ਦੇਖਣਾ ਹੈ, ਐਂਬੂਲੈਂਸ ਆਉਂਦੇ ਨਹੀਂ ਆਉਂਦੇ, ਕਿਹੜੀ ਹੈ।
ਸਫਾਈ।
ਲਿਖੋ ਇਹਦੇ ਤੇ ਹੁਣ।